ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਕਿ ਦਲ ਬਦਲੀਆਂ ਦਾ ਦੌਰ ਵੀ ਜਾਰੀ ਹੈ, ਗੱਲ ਜਲੰਧਰ ਦੀ ਕਰਨ ਜਾ ਰਹੇ ਹਾਂ। ਜਲੰਧਰ ਤੋਂ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਸਭਾ ਮੈਂਬਰ ਬਣੇ ਸਨ ਸੁਨੀਲ ਰਿੰਕੂ ਜੀ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡ ਦਿੱਤਾ ਗਿਆ ਤੇ ਨਾਲ ਇੱਕ ਵਿਧਾਇਕ ਵੱਲੋਂ ਵੀ, ਜਿਹੜਾ ਜਲੰਧਰ ਪੱਛਮੀ ਤੋਂ ਵਿਧਾਇਕ ਆ, ਉਹਦੇ ਵੱਲੋਂ ਵੀ ਅਸਤੀਫਾ ਜਿਹੜਾ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ। ਕਿਤੇ ਨਾ ਕਿਤੇ ਹੁਣ ਪੁੱਠੀ ਗਿਣਤੀ ਹੈ ਕਹਿੰਦੇ ਆਮ ਆਦਮੀ ਪਾਰਟੀ ਦੀ ਸ਼ੁਰੂ ਹੋ ਚੁੱਕੀ ਹੈ। 92 ਤੋਂ ਹੁਣ 91 ਵਿਧਾਇਕ ਨੇ ਜਿਹੜੇ ਉਹ ਰਹਿ ਚੁੱਕੇ ਨੇ। ਇਸ ਵਿਸ਼ੇ ਨੂੰ ਲੈ ਕੇ ਅਸੀਂ ਰਾਜਪੁਰਾ ਤੋਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਨੇ ਹਰਦਿਆਲ ਕੰਬੋਜ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਹਰਦਿਆਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Harmeet ਜੀ।
ਕਿਸ ਤਰ੍ਹਾਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੇ ਲੋਕ ਨੇ ਕਦੇ ਕਾਂਗਰਸ ਦੇ ਵਿੱਚ ਆਉਂਦੇ ਨੇ ਸੱਤਾ ਹਾਸਲ ਕਰਨ ਲਈ, ਕਦੇ ਆਮ ਪਾਰਟੀ ਜਾਂਦੇ ਨੇ, ਹੁਣ ਬੀਜੇਪੀ 'ਚ ਗਏ ਨੇ ਸੁਸ਼ੀਲ ਰਿੰਕੂ ਜੀ, ਕਿਸ ਤਰ੍ਹਾਂ ਦੇਖਦੇ ਹੋ ਹਰਦਿਆਲ ਜੀ?
ਗੱਲ ਇਹ ਹੈ ਹਰਮੀਤ ਜੀ, ਮੈਨੂੰ ਤਾਂ ਬੜੀ ਹੈਰਾਨੀ ਹੋ ਰਹੀ ਹੈ ਇਸ ਗੱਲ ਦੀ ਕਿ ਮੈਂ ਤਾਂ ਹੁਣ ਇਹ ਚਾਹਾਂਗਾ ਕਿ ਜਿਹੜੇ ਜਲੰਧਰ ਦੇ ਵੋਟਰ ਆ, ਭਾਵੇਂ ਉਹ ਜਿੱਥੋਂ ਐਮਐਲਏ ਨੇ ਰਿਜ਼ਾਈਨ ਕੀਤਾ ਉਹ ਹੋਣ ਜਾਂ ਜਿਹੜੇ ਪਾਰਲੀਮੈਂਟ ਦੇ ਵਿੱਚ ਜਿੰਨੀਆਂ ਵੀ 9 ਦੇ 9 ਹਲਕੇ ਆ, ਤੇ ਮੈਨੂੰ ਇਸ ਗੱਲ ਤੇ ਬੜੀ ਹੈਰਾਨੀ ਹੋਈ ਆ ਕਿ ਪਹਿਲਾਂ ਦੇਖੋ ਇਹ ਰਿੰਕੂ ਕਾਂਗਰਸ ਪਾਰਟੀ ਤੋਂ ਆਮ ਆਦਮੀ ਪਾਰਟੀ 'ਚ ਵੀ ਨਾਲ ਦੀ ਨਾਲ ਇਹ 3 ਵਜੇ ਇਹ ਸ਼ਾਮਲ ਹੁੰਦਾ, 5 ਵਜੇ ਨੂੰ ਟਿਕਟ ਦਿੱਤੀ ਜਾਂਦੀ ਹੈਗੀ ਆ। ਇਹ ਰੀਤਾਂ ਜਿਹੜੀਆਂ ਹੈਗੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਪਾਉਂਦੀਆਂ, ਆਪਣੇ ਕੇਡਰ ਨੂੰ ਖਤਮ ਕੀਤਾ ਜਾਂਦਾ। ਮੈਂ ਤੁਹਾਨੂੰ ਦੱਸਾਂ, ਹਰ ਪਾਰਟੀ 'ਚ ਮੈਂ ਦੀ ਗੱਲ ਮੈਂ ਤਾਂ ਕਰਾਂਗਾ, ਮੈਂ ਤੁਹਾਨੂੰ ਦੱਸਾਂ। ਹਾਂਜੀ, ਜਾਂ ਤਾਂ ਉਹਨਾਂ ਨੂੰ ਆਪਣੇ ਲੋਕਾਂ ਤੇ ਵਿਸ਼ਵਾਸ ਨਹੀਂ ਜਿਹੜੇ ਕੰਮ ਕਰਨ ਵਾਲੇ ਲੋਕ ਹੈਗੇ ਆ, ਜਾਂ ਫਿਰ ਕਮਜ਼ੋਰੀ ਇੰਨੀ ਆ ਗਈ ਹੈਗੀ ਆ। ਪਰ ਮੈਂ ਵੋਟਰਾਂ ਨੂੰ ਇੱਕ ਗੱਲ ਕਹਾਂਗਾ ਕਿ ਜੇ ਅਜਿਹਾ ਫੈਸਲਾ ਕੋਈ ਵੀ ਰਾਜਨੀਤਿਕ ਪਾਰਟੀ ਲੈਂਦੀ ਆ, ਚਾਹੇ ਮੈਂ ਇੱਕ ਪਾਰਟੀ ਦੀ ਨਹੀਂ ਗੱਲ ਕਰਦਾ, ਚਾਹੇ ਉਹ ਕਾਂਗਰਸ ਆ, ਚਾਹੇ ਬੀਜੇਪੀ ਹੈ, ਚਾਹੇ ਆਮ ਆਦਮੀ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਆ, ਕੋਈ ਵੀ ਹੈਗੇ ਆ, ਵੀ ਪਹਿਲੀ ਗੱਲ ਤਾਂ ਤੁਸੀਂ ਘੱਟੋ ਘੱਟ ਸੋਚ ਕੇ ਆਪਣੇ ਵਰਕਰਾਂ ਦਾ ਗਲਾ ਨਾ ਵੱਢੋ। ਦੂਜੀ ਗੱਲ, ਤੁਸੀਂ ਜੇ ਜਿਹੜਾ ਬੰਦਾ ਇਸ ਤਰੀਕੇ ਦੇ ਨਾਲ, ਮੈਂ ਇਲਾਕੇ ਦੇ ਲੋਕਾਂ ਨੂੰ ਕਹਾਂਗਾ ਕਿ ਜਿਹੜਾ ਬੰਦਾ ਇਵੇਂ ਜੰਪ ਕਰਕੇ ਆਂਦਾ, ਹਾਂਜੀ, ਤਾਂ ਤੁਸੀਂ ਇਹ ਰੀਤਾਂ ਨਾ ਪਾਓ, ਉਹਨਾਂ ਨੂੰ ਜ਼ਰੂਰ ਸਬਕ ਸਿਖਾਓ। ਉਹਨਾਂ ਨੂੰ ਜ਼ਰੂਰ ਸਬਕ ਸਿਖਾਓ। ਜੇ ਤੁਸੀਂ ਨਹੀਂ ਇਹ ਤੁਸੀਂ ਸਬਕ ਸਿਖਾਓਗੇ ਤਾਂ ਦੁਬਾਰਾ ਜਲਦੀ ਜਲਦੀ ਕੋਈ ਬੰਦਾ ਹਾਮੀ ਨਹੀਂ ਭਰੇਗਾ, ਕਿਉਂਕਿ ਇਹ ਤਾਂ ਏਡਾ ਵੱਡਾ ਵਿਸ਼ਵਾਸਘਾਤ ਵਾਲੀ ਗੱਲ ਹੈਗੀ ਹੈ। ਜਿਹੜੇ ਬੰਦਿਆਂ ਨੇ ਅੱਜ ਤੋਂ 8 ਮਹੀਨੇ ਪਹਿਲਾਂ ਜਾਂ ਸਾਲ ਪਹਿਲਾਂ ਇਹਨਾਂ ਨੂੰ ਚੁਣ ਕੇ ਭੇਜਿਆ ਮੈਂਬਰ ਪਾਰਲੀਮੈਂਟ, ਹਾਂਜੀ, ਅੱਜ ਪਾਰਟੀ ਨੇ ਹੁਣ ਉਹਨਾਂ ਨੂੰ ਦੁਬਾਰਾ ਟਿਕਟ ਅਨਾਉਂਸ ਕਰਤੀ।
ਟਿਕਟ ਅਨਾਉਂਸ ਕਰਤੀ ਤਾਂ ਤੁਸੀਂ ਇਹ ਦੇਖੋ ਵੀ ਟਿਕਟ ਛੱਡ ਕੇ ਵੀ ਉਹ, ਹਾਂਜੀ, ਦੂਜੀ ਪਾਰਟੀ ਦੀ ਟਿਕਟ ਲੈ ਰਹੇ ਹੈਗੇ ਆ।
ਬਿਲਕੁਲ।
ਤੇ ਯਾਰ ਕੀ ਬਣੇਗਾ ਇਸ ਮੁਲਕ ਦਾ, ਸਮਝ ਤੋਂ ਬਾਹਰ ਹੀ ਆਉਂਦਾ ਹੈਗਾ। ਇੱਕ ਤਾਂ ਰਾਜਨੀਤਿਕ ਪਾਰਟੀਆਂ ਦਾ ਨਹੀਂ ਸਮਝ ਆਉਂਦਾ, 9:15, 9:30, ਰਾਜਨੀਤਿਕ ਪਾਰਟੀਆਂ ਦਾ ਨਹੀਂ ਸਮਝ ਆਉਂਦਾ। ਤੇ ਦੂਜੀ ਗੱਲ ਇਹ ਹੈਗੀ ਆ ਵੀ ਤੇ ਮੈਂ ਤਾਂ ਸਤਿਕਾਰਯੋਗ ਹੀ ਕਹਾਂਗਾ ਇਲਾਕੇ ਦੀ ਜਨਤਾ ਨੂੰ ਵੀ ਘੱਟੋ ਘੱਟ ਯਾਰ ਤੁਸੀਂ ਇਹ ਤਾਂ ਦਿਖਾ ਦਿਓ ਵੀ ਯਾਰ ਜਿਹੜੇ ਬੰਦੇ ਏਦਾਂ ਦੇ ਬਾਰ-ਬਾਰ ਆ ਕੇ ਤੁਹਾਡਾ ਮੁੱਲ ਵੱਟਦੇ ਆ, ਹਾਂਜੀ, ਤੇ ਤੁਸੀਂ ਚਾਹੇ ਕੋਈ ਵੀ ਹੋਣ ਤੁਸੀਂ ਤੇ ਇੰਨੀਆਂ ਜਿਹੀਆਂ ਰੀਤਾਂ ਨਾ ਪਾਓ, ਅਜਿਹੇ ਲੋਕਾਂ ਨੂੰ ਜ਼ਰੂਰ ਘੱਟੋ ਘੱਟ ਸਬਕ ਸਿਖਾਓ, ਚਾਹੇ ਉਹ ਪਟਿਆਲਾ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਲੁਧਿਆਣਾ ਹੋਵੇ, ਚਾਹੇ ਕਿਤੇ ਵੀ ਹੋਵੇ।
ਬਿਲਕੁਲ। ਹਰਦਿਆਲ ਜੀ, ਤੁਸੀਂ ਇੱਕ ਗੱਲ ਤਾਂ ਮੰਨਦੇ ਹੋ ਵੀ ਇਸ ਤੇ ਇੱਕ ਕਾਨੂੰਨ ਬਣ ਜਾਣਾ ਚਾਹੀਦਾ, ਜਿਸ ਤਰ੍ਹਾਂ ਕਿ ਪਹਿਲਾਂ ਕਾਨੂੰਨ ਬਣਿਆ, ਜੇ ਕੋਈ ਵਿਧਾਇਕ ਅਸਤੀਫਾ ਦੇ ਕੇ ਦੂਸਰੀ ਪਾਰਟੀ ਸ਼ਾਮਲ ਹੁੰਦਾ ਤਾਂ ਇਲੈਕਸ਼ਨ ਹੁੰਦੇ ਆ, ਇਹੋ ਜਿਹਾ ਕੋਈ ਕਾਨੂੰਨ ਬਣਨਾ ਚਾਹੀਦਾ ਹੈ ਜਿਹਾ?
ਨਹੀਂ ਨਹੀਂ, ਕਾਨੂੰਨ ਤਾਂ ਬਣ ਗਿਆ ਜੀ, ਪਰ ਤੁਸੀਂ ਦੇਖੋ ਕਾਨੂੰਨ ਦੀ ਵੀ ਉਹ ਤਾਂ ਆਪਣੀ ਅਸੈਂਬਲੀ ਤੋਂ ਵੀ ਰਿਜ਼ਾਈਨ ਕਰਕੇ ਜਾ ਰਹੇ ਆ। ਹਾਂਜੀ।
ਨਹੀਂ ਨਹੀਂ, ਉਹਦਾ ਉਹ ਅੱਗੇ ਲਈ ਕੋਈ ਚੋਣ ਨਾ ਲੜੇ, ਜਿਹੜਾ ਇੱਕ ਪਾਰਟੀ ਦੂਸਰੀ ਪਾਰਟੀ ਜਾਂਦਾ ਕੋਈ ਚੋਣ ਲੜਦਾ, ਉਹਦੇ ਲਈ ਕੋਈ ਕਾਨੂੰਨ ਇਹੋ ਜਿਹਾ ਬਣਨਾ ਚਾਹੀਦਾ ਵੀ ਉਹ ਬਿਲਕੁਲ ਚੋਣ ਹੀ ਲੜ ਸਕੇ, ਜਿਹੜਾ ਆਪਦੀ ਪਾਰਟੀ ਦਾ ਬਣਨਾ, ਲੋਕਾਂ ਦਾ ਕਿਵੇਂ ਬਣੂਗਾ?
ਕਾਨੂੰਨ ਬਣੇ ਨਾ ਬਣੇ ਜੀ, ਜਨਤਾ ਦੇ ਕੋਲ ਵੀ ਆਪਣੇ ਹੱਥ 'ਚ ਬੜੀ ਤਾਕਤ ਆ, ਉਹ ਕਾਨੂੰਨ ਤੋਂ ਵੀ ਵੱਧ ਜਿਹੜੇ ਡਿਸੀਜਨ ਆ ਉਹ ਲੈ ਸਕਦੀ ਹੈਗੀ ਆ। ਤੇ ਇਹ ਲੋਕ ਹੀ ਜੇ ਤਕੜੇ ਹੋ ਕੇ ਨਿਕਲਣ, ਮੈਨੂੰ ਨਹੀਂ ਲੱਗਦਾ ਕਿ ਜਿਹੜਾ ਜਲਦੀ ਜਲਦੀ ਕੋਈ ਹੌਸਲਾ ਕਰੇਗਾ।
ਕਹਿੰਦੇ ਕਾਫੀ ਵਿਧਾਇਕ, ਹੋਰ ਵੀ ਕਾਫੀ ਵਿਧਾਇਕ ਨੇ ਜਿਹੜੇ ਬੀਜੇਪੀ ਦੇ ਸੰਪਰਕ 'ਚ ਨੇ। ਪਟਿਆਲੇ ਜ਼ਿਲ੍ਹੇ ਦੀ ਵੀ ਆਪਾਂ ਗੱਲ ਕਰੀਏ, ਕਹਿੰਦੇ ਪਟਿਆਲਾ ਜ਼ਿਲ੍ਹੇ ਤੋਂ ਵੀ 2 ਤੋਂ 4 ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਿਹੜੇ ਉਹ ਬੀਜੇਪੀ ਦੇ ਸੰਪਰਕ ਨੇ। ਪੰਜਾਬ 'ਚ ਵੀ ਕਹਿੰਦੇ ਕਾਫੀ ਦੱਸ ਰਹੇ ਨੇ। ਹਰਦਿਆਲ ਜੀ, ਕੋਈ ਹੈ ਮਾਮਲਾ ਇਹੋ ਜਿਹਾ?
ਤੁਸੀਂ ਹੋ ਸਕਦਾ ਜੀ, ਦੇਖੋ ਕੋਈ ਕਿਸੇ ਦਾ ਪਤਾ ਨਹੀਂ ਹੈ। ਮੈਂ ਤੁਹਾਨੂੰ ਦੱਸਾਂ, ਹੁਣ ਰਵਨੀਤ ਬਿੱਟੂ ਉੱਧਰ ਗਏ ਆ, ਉਹਦੇ ਘਰਦਿਆਂ ਨੂੰ ਵੀ ਨਹੀਂ ਸੀ ਪਤਾ ਜੀ। ਉਹ ਤਾਂ ਉਹ ਕਹਿੰਦੇ ਸਾਨੇ ਤਸਵੀਰ ਹੀ ਦੇਖੀ ਉੱਥੇ ਬੈਠੇ ਦੀ।
ਬਿਲਕੁਲ। ਰਣਦੀਪ ਬਿੱਟੂ ਨੇ ਵੀ ਇੱਕ ਵੱਡਾ ਧੋਖਾ ਕੀਤਾ ਕਾਂਗਰਸ ਦੇ ਨਾਲ।
ਦੇਖੋ ਜੀ, ਹੁਣ ਇਹ ਤਾਂ ਉਹ ਕਹਿ ਸਕਦੇ ਹੈਗੇ ਧੋਖਾ ਕੀਤਾ ਕਿ ਨਹੀਂ ਕੀਤਾ, ਕਈ ਤਰ੍ਹਾਂ ਦੇ ਸਿਚੁਏਸ਼ਨ ਹੈਗੀਆਂ। ਹਾਂਜੀ, ਤੇ ਮੈਂ ਹੁਣ ਇੱਥੇ ਕਿਸੇ ਦੇ ਬਾਰੇ ਕੀ ਕਮੈਂਟ।
ਲਾਸਟ ਸਵਾਲ ਆ ਤੁਹਾਡੇ ਲਈ, ਪਟਿਆਲਾ ਲੋਕ ਸਭਾ ਲਈ ਕਾਫੀ ਦੌੜ ਭੱਜ ਹੋ ਰਹੀ ਹੈ, ਕਹਿੰਦੇ ਧਰਮਵੀਰ ਗਾਂਧੀ ਨੂੰ ਵੀ ਕਹਿੰਦੇ ਪਾਰਟੀ ਵਾਪਸ ਲੈ ਕੇ ਆ ਸਕਦੀ ਆ, ਤੇ ਕਾਂਗਰਸ ਦੇ ਵਿੱਚ ਵਿਰੋਧ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਹੈ।
ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਤੁਹਾਡੀ ਗੱਲ ਸਟਾਰਟ ਕਰਨ ਤੋਂ ਪਹਿਲਾਂ ਇੱਕ ਗੱਲ ਕਹਿ ਕੇ ਹਟਿਆ ਵੀ ਜਾਂ ਤਾਂ ਇਹਨਾਂ ਨੂੰ ਆਪਣੇ ਕੇਡਰ ਤੇ ਵਿਸ਼ਵਾਸ ਨਹੀਂ ਹੈ, ਹਾਂਜੀ, ਤੇ ਦੂਜੀ ਤੁਸੀਂ ਜਦੋਂ ਲਿਆ ਕੇ ਗੇਰਦੇ ਆ ਕਿਸੇ ਨੂੰ, ਤਾਂ ਮੈਂ ਤਾਂ ਕਿਸੇ ਵਾਸਤੇ ਵੀ ਕਹਾਂਗਾ ਕਿ ਜੇ ਕੋਈ ਵੀ ਐਦਾਂ ਆਂਦਾ ਵੀ ਘੱਟੋ ਘੱਟ ਉਹ ਤਾਂ 2-3 ਸਾਲ ਪਾਰਟੀ ਕੰਮ ਤਾਂ ਲਵੇ, 5-4 ਸਾਲ, ਹਾਂਜੀ, ਉਹ ਵਰਕਰਾਂ ਦੇ ਵਿੱਚ ਵਿਸ਼ਵਾਸ ਤਾਂ ਬਣਾਵੇ।
ਬਿਲਕੁਲ
ਇਹ ਤਾਂ ਨਹੀਂ ਹੈ ਕਿ ਫਟਾਫਟ ਆ ਕੇ ਗਿਰ ਕੇ ਮੁੜ ਕੇ ਨਾ ਉਹਨਾਂ ਨੂੰ ਕਿਸੇ ਵਰਕਰਾਂ ਦਾ ਪਤਾ ਹੁੰਦਾ।
ਤੇ ਨਾ ਕਿਸੇ ਦੀ ਕੋਈ ਮੁੜ ਕੇ ਕਿਸੇ ਨੂੰ ਮਿਲਣਾ ਨਹੀਂ, ਗਿਲਣਾ ਨਹੀਂ ਹੈ। ਸੋ ਮੈਂ ਤਾਂ ਹਰ ਇੱਕ ਦੀ ਉਹ ਗੱਲ ਕਰਾਂਗਾ, ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਚਲੋ ਜੇ ਇੱਕ ਨਹੀਂ ਵਰਕਰ, ਦੂਜਾ ਕੋਈ ਚੰਗਾ ਹੋ ਸਕਦਾ, ਤੀਜਾ ਕੋਈ ਚੰਗਾ ਹੋ ਸਕਦਾ। ਤੁਹਾਨੂੰ ਕਿਸੇ ਤੇ ਤਾਂ ਹੋਣਾ ਹੈਗਾ। ਆਪਣੇ ਕੇਡਰ ਨੂੰ ਕਿਉਂ ਮਾਰਦੇ ਹੈਗੇ? ਕਾਂਗਰਸ ਪਾਰਟੀ ਬਥੇਰੀ ਵੱਡੀ ਪਾਰਟੀ ਹੈਗੀ, ਇਹਦੇ ਵਿੱਚੋਂ ਜਿਹਨੂੰ ਮਰਜ਼ੀ ਲੜਾ ਦਿਓ ਤੁਸੀਂ।
ਜਿਹਨੂੰ ਮਰਜ਼ੀ ਲੜ। ਬਹੁਤ ਬਹੁਤ ਧੰਨਵਾਦ ਤੁਹਾਡਾ।
ਪਰ ਉਹ ਲੋਕਲ ਹੋਣਾ ਚਾਹੀਦਾ, ਬਾਹਰੋਂ ਨਹੀਂ ਲਿਆ ਕੇ ਘੇਰਨਾ ਚਾਹੀਦਾ।
ਬਿਲਕੁਲ, ਲੋਕਲ ਹੋਣਾ ਜ਼ਰੂਰੀ ਹੈ। ਲੋਕਲ ਦੇਖੋ, ਕਾਫੀ ਲੰਮੇ ਸਮੇਂ ਤੋਂ ਪਾਰਟੀ ਦੀ ਸੇਵਾ ਕਰਦੇ ਨੇ, ਚਾਹੇ ਜਿਹੜਾ ਮਰਜ਼ੀ ਲੀਡਰ ਆ, ਪਰ ਟਿਕਟ ਪਾਰਟੀ ਨੂੰ ਕਹਿੰਦੇ ਲੋਕਲ ਦੇਣੀ ਚਾਹੀਦੀ ਹੈ। ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਹਰਦਿਆਲ ਜੀ ਤੁਹਾਡਾ।
Thank you, thank you ਜੀ, ਓਕੇ, ਸਤਿ ਸ਼੍ਰੀ ਅਕਾਲ।
ਇਹ ਸਨ ਰਾਜਪੁਰਾ ਤੋਂ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਜਿਹੜੀ ਗੱਲ ਕਹੀ ਆ, ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿਹੜਾ ਰਾਜਨੀਤਿਕ ਆਗੂ ਅਜਿਹਾ ਪਾਰਟੀ ਛੱਡ ਕੇ ਦੂਸਰੀ ਪਾਰਟੀ ਜਾਂਦਾ, ਭਾਵੇਂ ਕਿ ਉਹ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਚਾਹੇ ਅਕਾਲੀ ਦਲ ਦਾ ਹੋਵੇ, ਚਾਹੇ ਬੀਜੇਪੀ ਦਾ ਹੋਵੇ, ਪਰ ਉਹ ਉਸ ਨੂੰ ਲੋਕਾਂ ਨੂੰ ਉਸ ਆਗੂ ਨੂੰ ਸਬਕ ਸਿਖਾ ਦੇਣਾ ਚਾਹੀਦਾ ਚੋਣਾਂ ਦੌਰਾਨ, ਜਿਹੜਾ ਕੋਈ ਲੋਕਾਂ ਦੇ ਨਾਲ ਕੋਈ ਵੱਡਾ ਧੋਖਾ ਕਰਦਾ।